ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸੰਗਤ ਜੀ, ਅੱਜ ਲਾਈਵ ਦੇਖਣ ਵਾਲਿਆਂ ਨੂੰ ਪਹਿਲਾਂ ਹੀ ਬੇਨਤੀ ਕਰ ਦਿੰਦੇ ਆ ਸ਼ੁਰੂਆਤ ਦੇ ਵਿੱਚ ਹੀ, ਇਹਨੂੰ ਜਿੰਨਾ ਹੋ ਸਕਦਾ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇਸ ਟਾਈਮ ਇਹ ਵੀਡੀਓ ਉਹਨਾਂ ਡੋਨਰਾਂ ਤੱਕ, ਉਹਨਾਂ ਸੇਵਾਦਾਰਾਂ ਤੱਕ ਪਹੁੰਚਦੀ ਕਰ ਦਿਓ ਕਿ ਵੀ ਆਹ ਜਿਹੜਾ ਤੁਸੀਂ ਇਸ ਟਾਈਮ ਦਰਿਆ ਦੇਖ ਰਹੇ ਹੋ, ਇੱਥੇ ਬੰਨ੍ਹ ਬੰਨ੍ਹਿਆ ਜਾ ਰਿਹਾ ਵੀਰੇ। ਇਹ ਇਲਾਕਾ ਜਿਹੜਾ ਹੈਗਾ ਵਾ, ਇਹ ਹੈਗਾ ਆਪਣਾ ਧੁੰਦਾ, ਹੈ ਨਾ? ਧੁੰਦਾ ਗੋਇੰਦਵਾਲ ਸਾਹਿਬ ਹੈ ਜੀ। ਇੱਥੇ ਵੀਰੇ ਹੋਣੀਂ ਇੱਥੇ ਬੰਨ੍ਹ ਦੀ ਸੇਵਾ ਕਰ ਰਹੇ ਨੇ, ਤੁਸੀਂ ਦੇਖ ਰਹੇ ਹੋ ਸਾਰੇ ਉਧਰ ਸਾਰੀ ਸੰਗਤ ਲੱਗੀ ਹੋਈ ਆ। ਇੱਥੇ ਇਸ ਟਾਈਮ ਜਿਹੜੀ ਸਭ ਤੋਂ ਵੱਡੀ ਜ਼ਰੂਰਤ ਆ, ਉਹ ਹੈਗੀ ਆ ਤਾਰ ਦੀ। ਜਿਹੜੀਆਂ ਵੀ ਜ਼ਰੂਰਤਾਂ ਹੈਗੀਆਂ ਨੇ, ਬੇਨਤੀ ਆ ਇਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਵਿੱਚ ਸਹਿਯੋਗ ਕਰੋ। ਅੱਜ ਤੋਂ 15 ਦਿਨ ਪਹਿਲਾਂ ਜਿੱਦਾਂ ਤੋੜੇ ਮਿੱਟੀ ਦੇ ਦੇਖ ਰਹੇ ਹੋ ਨਾ, ਉਸ ਤਰ੍ਹਾਂ 15 ਦਿਨ ਪਹਿਲਾਂ ਲੋਕ ਰਾਸ਼ਨ ਦੇ ਤੋੜੇ ਭਰ ਭਰ ਕੇ ਇੱਥੇ ਸਿੱਟਦੇ ਫਿਰਦੇ ਸੀਗੇ ਵੀ ਕਿਸੇ ਨੂੰ ਦੇ ਦਈਏ, ਬਸ ਲੈ ਆਏ ਆ, ਹੁਣ ਦੇ ਕੇ ਹੀ ਜਾਣੇ ਆ। ਪਰ ਹੁਣ ਅਸਲ ਦੇ ਵਿੱਚ ਤੋੜਿਆਂ ਦੀ ਲੋੜ ਪੈ ਗਈ ਆ। ਵੀਰੇ ਹੋਣਾਂ ਨੇ ਦੱਸਿਆ ਕਿ ਅਸੀਂ 3 ਰੁਪਏ ਦਾ ਖਾਲੀ ਤੋੜਾ, ਖਾਲੀ ਗੱਟਾ ਲੈ ਕੇ ਆਉਂਦੇ ਪਏ ਆ, ਉਹ ਵੀ ਸਾਨੂੰ ਮਿਲਦੇ ਨਹੀਂ ਪਏ। ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਜਿੰਨੇ ਖਾਲੀ ਗੱਟੇ ਤੁਸੀਂ ਭੇਜ ਸਕਦੇ ਹੋ, ਉਹ ਭੇਜ ਦਿਓ। ਨਾਲ ਨਾਲ ਜਿਹੜੇ ਕੋਈ ਨੌਜਵਾਨ ਮੁੰਡੇ ਜਿਹੜੇ ਇੱਥੇ ਆ ਕੇ ਸੇਵਾ ਕਰਾ ਸਕਦੇ ਨੇ, ਹੱਥੀਂ ਆ ਕੇ ਸੇਵਾ ਕਰਾਓ ਤੇ ਨਾਲ ਨਾਲ ਜਿਹੜਾ ਇੱਥੇ ਜ਼ਰੂਰਤਾਂ ਨੇ, ਉਹ ਜ਼ਰੂਰਤਾਂ ਪੂਰੀਆਂ ਕਰੋ ਜੀ। ਵੀਡੀਓ ਦੇ ਵਿੱਚ ਨੰਬਰ ਦਿੱਤਾ ਹੋਇਆ ਆ, ਉਸ ਤਿੰਨ ਨੰਬਰ ਦਿੱਤੇ ਹੋਏ ਆ ਜੀ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ। ਵੈਸੇ ਤਾਂ ਸਾਰਾ ਪਿੰਡ ਹੀ ਇੱਥੇ ਸੇਵਾ ਕਰਾ ਰਿਹਾ ਆ, ਪਰ ਉਹਦੇ ਵਿੱਚ ਕੁਝ ਕੁ ਜਿਹੜੇ ਮੋਹਤਬਰ ਮੂਹਰੇ ਲੱਗੇ ਹੋਏ ਨੇ, ਉਹਨਾਂ ਦੇ ਤਿੰਨ ਮੋਬਾਈਲ ਨੰਬਰ ਵਿੱਚ ਦਿੱਤੇ ਹੋਏ ਆ। ਬੇਨਤੀ ਆ ਕਿ ਉਹਨਾਂ ਤਿੰਨਾਂ ਨੰਬਰਾਂ ਤੇ ਗੱਲ ਕਰਕੇ ਇਹ ਜਿਹੜੀ ਸੇਵਾ ਹੈਗੀ ਆ, ਸਿੱਧੀ ਤੁਸੀਂ ਇਹਨਾਂ ਤੱਕ ਪਹੁੰਚਦੀ ਕਰ ਦਿਓ। ਇੱਥੇ ਇਸ ਟਾਈਮ ਤਾਰ ਦੀ ਬਹੁਤ ਜ਼ਰੂਰਤ ਹੈ। ਮੈਂ ਬਾਈ ਨੂੰ ਕਹੂੰਗਾ ਇੱਕ ਵਾਰੀ ਦਿਖਾ ਦੇਵੇ। ਆਹ ਤੁਸੀਂ ਰੱਸਾ ਦੇਖ ਰਹੇ ਹੋ ਜੀ, ਇਹ ਜੁਗਾੜ ਕੀਤਾ ਹੋਇਆ ਜੀ ਰੱਸੇ ਦੀ, ਇਹ ਜਿਹੜੀ ਹੈਗੀ ਆ ਜਾਲ ਬਣਾਇਆ ਹੋਇਆ ਵਾ। ਇਹਦੇ ਵਿੱਚ ਜਿਹੜੇ ਹੈਗੇ ਆ, ਆਹ ਤੋੜੇ ਭਰ ਭਰ ਕੇ ਇਹਦੇ ਵਿੱਚ ਉਸ ਤੋਂ ਬਾਅਦ ਲਾਏ ਜਾ ਰਹੇ ਆ, ਸਿੱਟੇ ਜਾ ਰਹੇ ਆ ਤਾਂ ਕਿ ਵੀ ਇਹ ਬੰਨ੍ਹ ਬੰਨ੍ਹਿਆ ਜਾ ਸਕੇ, ਬੰਨ੍ਹ ਨੂੰ ਪੱਕਾ ਕੀਤਾ ਜਾ ਸਕੇ। ਪਰ ਇਹ ਜਿਹੜਾ ਰੱਸਾ ਆ, ਇਹ ਬਾਹਲਾ ਟਾਈਮ ਪਾਣੀ 'ਚ ਕੱਟਣਾ ਨਹੀਂ, ਇਹਨੇ ਗਲ ਜਾਣਾ ਥੋੜ੍ਹੇ ਦਿਨਾਂ ਬਾਅਦ ਹੀ। ਸੋ ਇੱਥੇ ਚਾਹੀਦੀ ਹੈ ਲੋਹੇ ਦੀ ਜਿਸਤੀ ਦੀ ਤਾਰ, ਜਿਹੜੀ ਲੰਮਾ ਸਮਾਂ ਕੱਟ ਸਕੇ। ਆਮ ਤੌਰ ਤੇ ਅਸੀਂ ਸਾਰੀਆਂ ਵੀਡੀਓ 'ਚ ਦੇਖ ਰਹੇ ਹਾਂ, ਜਦੋਂ ਬੰਨ੍ਹ ਲਾਉਣਾ ਹੁੰਦਾ ਤੇ ਉਹ ਤਾਰ ਚੱਲਦੀ ਆ, ਇੱਥੇ ਤਾਰ ਨਹੀਂ ਮਿਲਦੀ ਪਈ। ਸੋ ਇੱਥੇ ਸਾਡੇ ਵਿਚਕਾਰ ਸੇਵਾ ਸਿਮਰਨ ਤੋਂ ਵੀਰੇ, ਗੁਰੂ ਨਾਨਕ ਲੇਵਾ ਨਾਮ ਸੰਗਤ ਤੋਂ ਜਿਹੜੀ ਹੈਗੀ ਵੀਰੇ ਯੂਪੀ ਤੋਂ ਬਾਈ ਜੀ ਹੋਣੀਂ ਆਏ ਹੋਏ ਨੇ। ਇਹ ਸਾਡੇ ਪਰਮ ਸਤਿਕਾਰਯੋਗ ਸਤਪਾਲ ਡੇੜਕਾ ਵੀਰ ਜੀ ਦੇ ਬਹੁਤ ਪਰਮ ਮਿੱਤਰ ਨੇ। ਇਹ ਵੀਰੇ ਹੋਣੀਂ ਵੀ ਸੇਵਾ ਕਰ ਰਹੇ। ਲਗਭਗ ਇੱਕ ਮਹੀਨਾ ਹੋ ਗਿਆ ਸਾਨੂੰ ਇਹਨਾਂ ਨੂੰ ਵੇਖਦਿਆਂ ਨੂੰ ਇੱਥੇ, ਰਾਸ਼ਨ ਤੋਂ ਲੈ ਕੇ, ਦਵਾਈਆਂ ਤੋਂ ਲੈ ਕੇ ਕੱਲੀ ਕੱਲੀ ਜਿਹੜੀ ਜ਼ਰੂਰਤ ਸੀਗੀ ਵੀਰੇ ਹੋਣਾਂ ਨੇ ਇੱਥੇ ਪੂਰੀ ਕੀਤੀ। ਅੱਜ ਇਹ ਵੀ ਯੂਪੀ ਤੋਂ ਆ ਕੇ ਸੇਵਾ ਕਰ ਰਹੇ। ਦੇਖੋ ਤੁਸੀਂ ਕਿੱਡੀ ਵੱਡੀ ਗੱਲ ਆ ਕਿ ਯੂਪੀ ਤੋਂ ਪੰਜਾਬ ਘੱਟੋ ਘੱਟ ਨਹੀਂ ਤਾਂ ਮੇਰੇ ਹਿਸਾਬ ਨਾਲ ਵੀਰੇ 200-300, 400 ਕਿਲੋਮੀਟਰ।
800 ਕਿਲੋਮੀਟਰ, 800 ਤੋਂ ਆਏ ਆ।
800 ਕਿਲੋਮੀਟਰ ਤੋਂ ਆ ਕੇ ਬਾਈ ਹੋਣੀਂ ਇੱਥੇ ਸੇਵਾ ਕਰਨ ਲੱਗੇ ਹੋਏ ਆ ਤੇ ਅਸੀਂ ਇੱਥੇ 80-80 ਕਿਲੋਮੀਟਰ ਤੇ 8-8 ਕਿਲੋਮੀਟਰ ਤੇ ਘਰਾਂ 'ਚ ਏਸੀ ਛੱਡ ਕੇ ਬਹਿ ਗਏ ਆ। ਇਹ ਬਿਪਤਾ ਜਿਨ੍ਹਾਂ ਤੇ ਪਈ ਆ, ਪਤਾ ਉਹਨਾਂ ਨੂੰ ਲੱਗ ਰਿਹਾ ਵੀ ਉਹਨਾਂ ਦੇ ਹਾਲਾਤ ਕੀ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਹੁਣ ਏਸੀ ਛੱਡ ਕੇ ਬਹਿਣ ਦਾ ਟਾਈਮ ਨਹੀਂ ਹੈਗਾ। ਅਸਲ ਦੇ ਵਿੱਚ ਅੱਜ ਜ਼ਰੂਰਤ ਆ ਸਾਰੇ ਨੌਜਵਾਨ ਭਰਾਵਾਂ ਦੀ, ਇੱਥੇ ਆ ਕੇ ਹੱਥੀਂ ਸੇਵਾ ਕਰਾਓ। ਇੱਥੇ ਤਾਰ ਦੀ ਜ਼ਰੂਰਤ ਆ, ਤਾਰ ਦੀ ਸੇਵਾ ਕਰਾਓ। ਬਾਕੀ ਵੀਰੇ ਹੋਣੀਂ ਇੱਥੇ ਕਰ ਰਹੇ ਨੇ ਕੁਛ ਵੀਰੇ ਪ੍ਰਬੰਧਕ ਬਾਈ ਜੀ, ਤੁਸੀਂ ਵੀ ਨਾਲ ਹੀ ਆ ਜਾਓ। ਬਾਕੀ ਇਹਨਾਂ ਨੂੰ ਤੁਸੀਂ ਸੁਣੋ, ਵੀਰੇ ਹੋਣੀ ਦੱਸਣਗੇ ਇਹ ਜਿੱਦਾਂ ਦੀ ਜਦੋਂ ਦੇ ਸੇਵਾ ਕਰਨ ਲੱਗੇ ਹੋਏ ਨੇ, ਉਹ ਕੀ ਕੀ ਇਹਨਾਂ ਦੀਆਂ ਜ਼ਰੂਰਤਾਂ ਔਕੜਾਂ ਆਉਂਦੀਆਂ ਪਈਆਂ ਨੇ। ਸਾਥ ਦਿਓ ਰਲ ਕੇ। ਵਿੱਚ ਵੀਡੀਓ ਦੇ ਵਿੱਚ ਡਾਇਰੈਕਟ ਇਹਨਾਂ ਦੇ ਸਾਰਿਆਂ ਦੇ ਨੰਬਰ ਵਿੱਚ ਦਿੱਤੇ ਜਾਣਗੇ ਤੇ ਤੁਸੀਂ ਇਹਨਾਂ ਨਾਲ ਸਿੱਧੀ ਗੱਲ ਕਰਕੇ ਇੱਥੇ ਸੇਵਾ ਪਹੁੰਚਦੀ ਕਰੋ। ਸਾਰੇ ਦੇ ਸਾਰੇ ਜਿਹੜੇ ਸੇਵਾਦਾਰ ਨੇ, ਬਹੁਤ ਸਾਰੇ ਵੱਡੇ ਵੱਡੇ ਕਲਾਕਾਰ ਨੇ, ਉਹ ਸਾਰੇ ਪਹੁੰਚੇ ਹੋਏ ਆ। ਕੋਈ ਸੁਲਤਾਨਪੁਰ ਲੋਧੀ, ਕੋਈ ਡੇਰਾ ਬਾਬਾ ਨਾਨਕ, ਜਿਹੜੀਆਂ ਵੀਡੀਓ ਜ਼ਿਆਦਾ ਆਉਂਦੀਆਂ ਨੇ। ਇਸ ਇਲਾਕੇ ਦੀ, ਇਸ ਥਾਂ ਦੀ ਵੀਡੀਓ ਨਹੀਂ ਕਿਤੇ ਬਾਹਲੀ ਵਾਇਰਲ ਹੋਈ, ਤਾਂ ਕਰਕੇ ਲੋਕਾਂ ਦਾ ਰੁਝਾਨ ਇੱਧਰ ਹੈ ਨਹੀਂ, ਲੋਕਾਂ ਨੂੰ ਪਤਾ ਵੀ ਨਹੀਂ। ਅੱਜ ਵੈਸੇ ਲੋਕ ਕਹਿੰਦੇ ਆ ਰਹੇ ਆ ਕਿ ਵੀ ਹੜ੍ਹਾਂ ਦੇ ਵਿੱਚ ਤਾਂ ਸੇਵਾ ਕਰਨ ਵਾਲਿਆਂ ਦਾ ਵੀ ਹੜ੍ਹ ਆ ਗਿਆ, ਪਰ ਆ ਕੱਲਾ ਥਾਂ ਅੱਜ ਇਹੋ ਜਿਹਾ ਵੇਖਿਆ ਅਸੀਂ ਆ ਕੇ, ਸੁਣਿਆ ਵੀਰੇ ਹੋਣਾਂ ਤੋਂ ਵੀ ਇੱਥੇ ਤਾਰ ਵੀ ਲਿਆਉਣ ਨੂੰ ਕੋਈ ਸੇਵਾਦਾਰ ਨਹੀਂ ਹੈਗਾ। ਇੱਥੇ ਤਾਰ ਚਾਹੀਦੀ ਸੀਗੀ, ਉਹਦੇ ਲਈ ਵੀ ਇੱਕ ਦੂਜੇ ਨੂੰ ਕਹਿਣਾ ਪੈ ਰਿਹਾ। ਸੋ ਬਾਕੀ ਵੀਰੇ ਹੋਣਾਂ ਤੋਂ ਸੁਣਾਂਗੇ। ਵੀਰੇ, ਕੀ ਦਿੱਕਤਾਂ ਆ ਰਹੀਆਂ ਇੱਥੇ ਬਾਈ ਜੀ? ਤੁਸੀਂ ਇੰਨੇ ਚਿਰ ਤੋਂ ਲੱਗੇ ਹੋਏ ਹੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨੇ ਜਿੱਦਾਂ ਗੱਲ ਦੱਸੀ ਆ, ਬਿਲਕੁਲ ਗੱਲ ਸਹੀ ਆ ਵੀ ਜੇ ਹੜ੍ਹ ਆਏ ਆ ਤੇ ਸੇਵਾਦਾਰਾਂ ਦੇ ਵੀ ਬਹੁਤ ਹੜ੍ਹ ਆਏ, ਸੇਵਾ ਦੇ ਵੀ ਬਹੁਤ ਹੜ੍ਹ ਆਏ ਆ। ਪਰ ਇਹ ਜਿਹੜਾ ਆਪਣਾ ਇੱਥੇ ਇਹ ਜਗ੍ਹਾ ਦਾ ਬੰਨ੍ਹ ਟੁੱਟਾ ਆ, ਅਸੀਂ ਵੀ ਇੱਥੇ ਆ ਕੇ ਹੀ ਵੇਖਿਆ ਵੀ ਇੱਥੇ ਸੰਗਤਾਂ ਦਾ ਵੀ ਬਹੁਤ ਅਭਾਵ ਆ ਜੇ ਤੇ ਸੇਵਾਦਾਰਾਂ ਦਾ, ਤੇ ਬਾਕੀ ਜਿਹੜੀਆਂ ਚੀਜ਼ਾਂ ਇੱਥੇ ਜ਼ਿਆਦਾ ਜ਼ਰੂਰਤ ਬਣੀ ਹੋਈ ਆ ਉਹ ਤਾਰ ਦੀ, ਕੱਟਿਆਂ ਦੀ, ਜਿਹੜੇ ਆਪਣਾ ਬੋਰੇ ਆ ਜਿਹੜੇ ਆਪ ਜੀ ਦੇਖ ਸਕਦੇ ਜੇ। ਇੱਥੋਂ ਦੀ ਸੰਗਤ ਕੋ ਇਹ ਪਤਾ ਲੱਗਾ ਕਿ 2 ਮਹੀਨੇ ਹੋ ਗਏ ਆ ਇਹਨਾਂ ਨੇ ਇੱਥੋਂ ਲਾਗੋਂ ਬੰਨਿਓ ਸਾਰੀ ਉਗਰਾਹੀ ਕਰਕੇ ਜਿੰਨਾ ਵੀ ਪੈਸਾ ਇੱਥੇ ਲਾਤਾ ਆ, ਬੋਰੇ ਵੀ ਸਾਰੇ ਇੱਥੋਂ ਦੇ ਉਗਰਾਹੀ ਕਰਕੇ ਲਾਤੇ ਆ। ਹੁਣ ਇਹ 3 ਰੁਪਈਏ ਕੱਟਾ ਲੈ ਕੇ ਤੇ ਵੀਰ ਇੱਥੇ ਸੇਵਾ ਜਿਹੜੀ ਇਹ ਕੱਟਿਆਂ ਦੀ ਹੋ ਰਹੀ ਆ। ਤੇ ਤਾਰ ਦੀ ਜਗ੍ਹਾ ਇਹਨਾਂ ਨੇ ਨਾਰੀਅਲ ਵਾਲੀ ਰੱਸੀ ਆ, ਵੇਖ ਸਕਦੇ ਜੇ ਲਾਈ ਆ। ਇਹ ਰੱਸੀ ਦੀ ਕੋਈ ਵੈਲਿਡਿਟੀ ਨਹੀਂ ਆ। ਇਹ ਕਈ ਵਾਰ ਤੇ ਆ ਜਿਹੜੀ ਬੰਨ੍ਹ ਕੇ ਸੁੱਟਦੇ ਆ, ਇਹ ਬੰਨ੍ਹਦਿਆਂ ਡਿੱਗਦਿਆਂ ਸਾਰੀ ਟੁੱਟ ਜਾਂਦੀ ਆ ਤੇ ਸਾਰੇ ਬੋਰੇ ਵੀ ਖਰਾਬ ਹੋ ਜਾਂਦੇ ਆ। ਸੋ ਬੇਨਤੀ ਆ ਵੀਰ ਜੀ ਵੀ ਜਿੱਥੇ ਬਾਹਰਲੀਆਂ ਸੰਗਤਾਂ ਇੰਨੀ ਬਾਹਰਲਿਆਂ ਥਾਵਾਂ ਤੇ ਇੰਨੀ ਸੇਵਾ ਹੋ ਰਹੀ ਆ, ਅਜਨਾਲੇ ਵਿਖੇ, ਗੁਰਦਾਸਪੁਰ ਵਿਖੇ, ਤੇ ਉਹਦੇ ਨਾਲੋਂ ਹੁਣ ਇੱਥੇ ਜ਼ਿਆਦਾ ਜ਼ਰੂਰਤ ਬਣੀ ਹੋਈ ਆ। ਉੱਥੋਂ ਪਾਣੀ ਵੀ ਉੱਤਰ ਗਿਆ ਵਾ ਔਰ ਹਾਲਾਤ ਜਿਹੜੇ ਆ ਉਹ ਕਿਤੇ ਨਾ ਕਿਤੇ ਨਾਰਮਲ ਹੋ ਚੁੱਕੇ ਆ। ਪਰ ਇੱਥੋਂ ਦੇ ਹਾਲਾਤ ਅਜੇ ਜਿੰਨਾ ਚਿਰ ਇਹ ਪਾਣੀ ਦੀਆਂ ਧੁੱਸੀਆਂ ਨਹੀਂ ਰੁਕਦੀਆਂ, ਓਨਾ ਚਿਰ ਇੱਥੋਂ ਦੇ ਹਾਲਾਤ ਜਿਹੜੇ ਅਜੇ ਵੀ ਗੰਭੀਰ ਬਣੇ ਹੋਏ ਆ। ਆਉਣ ਵਾਲੇ ਟਾਈਮ ਤੇ ਇਹਨਾਂ ਦੀਆਂ ਨਾ ਫਸਲਾਂ ਜਿਹੜੀਆਂ ਖਲੋਤੀਆਂ ਨਾ ਵੱਢੀਆਂ ਜਾਣੀਆਂ ਤੇ ਨਾ ਦੂਜੀਆਂ ਫਸਲਾਂ ਬੀਜੀਆਂ ਜਾਣੀਆਂ।
ਸੋ ਸੰਗਤ ਜੀ, ਅੱਜ ਕੱਲ ਪਿਛਲੇ 1 ਮਹੀਨੇ ਤੋਂ ਲਗਾਤਾਰ ਹਰੇਕ ਪਿੰਡ ਦੇ ਸਾਰੇ ਦੇ ਸਾਰੇ ਸਾਡੇ NRI ਭੈਣ ਭਰਾ ਆਪਣੇ ਆਪਣੇ ਪਿੰਡਾਂ 'ਚ ਸੇਵਾ ਕਰਨ ਲੱਗੇ ਹੋਏ ਆ। ਉਹਨਾਂ ਸਾਰਿਆਂ ਨੂੰ ਕਹਿ ਦਿਓ ਕਿ ਵੀ ਅਸਲ ਜ਼ਰੂਰਤ ਹੈਗੀ ਡੀਜ਼ਲ ਦੀ, ਤਾਰ ਦੀ, ਤੋੜਿਆਂ ਦੀ, ਖਾਲੀ ਤੋੜੇ ਹੋਣ, ਮਿੱਟੀ ਹੋਵੇ, ਨਾਲ ਮਸ਼ੀਨਾਂ ਹੋਣ, ਟਰੈਕਟਰ ਟਰਾਲੀਆਂ ਹੋਣ ਤੇ ਨੌਜਵਾਨ ਭਰਾ ਇੱਥੇ ਆਪ ਆ ਕੇ ਸੇਵਾ ਕਰਨ। ਬਾਕੀ ਇੱਥੇ ਇਸ ਇਲਾਕੇ ਦੇ ਵੀਰੇ ਹੋਣੀ ਜਿਹੜੇ ਇੱਥੇ ਪ੍ਰਬੰਧਕ ਜਿਹੜੇ ਇੱਥੇ ਇਹ ਸਾਰੀ ਸੇਵਾ ਨਿਭਾ ਰਹੇ ਨੇ ਚਿਰਾਂ ਤੋਂ, ਅੱਜ ਉਹ ਵੀਰੇ ਹੋਣੀ ਖੜੇ ਨੇ, ਉਹ ਦੱਸਣਗੇ ਉਹਨਾਂ ਦੇ ਕੀ ਕੀ ਉਹਨਾਂ ਨੂੰ ਔਕੜਾਂ ਆ ਰਹੀਆਂ ਨੇ, ਕਿਹੜੀਆਂ ਇਹਨਾਂ ਦੀਆਂ ਜ਼ਰੂਰਤਾਂ ਨੇ, ਵੀ ਉਹ ਤੁਹਾਨੂੰ ਸਾਰਾ ਵੇਰਵਾ ਪਾਉਣਗੇ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਸ ਤਰ੍ਹਾਂ ਆਪ ਜੀ ਜਾਣਦੇ ਹੋ ਵੀ 1 ਮਹੀਨੇ ਤੋਂ ਉੱਪਰ ਹੋ ਗਿਆ ਪਾਣੀ ਆਏ ਨੂੰ ਪੰਜਾਬ ਦੇ ਵਿੱਚ। ਹਰ ਥਾਂ ਸਾਰੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਨਗਰ ਧੁੰਦਾ, ਇਹ ਬੰਨੇ ਨਗਰ ਹੈ ਮਾਣਕ ਦੇਕਾ, ਗਾੜੀ ਨਗਰ ਭੈਲ ਆ। ਇਸ ਦਰਿਆ ਦਾ ਜਿਹੜਾ ਮੂੰਹ ਆ ਨਾ, ਉਸ ਬੰਨੇ ਆਪ ਜੀ ਵਿਖਾ ਸਕਦੇ ਸੰਗਤਾਂ ਨੂੰ, ਉਸ ਬੰਨੇ ਬਰੇਤਾ ਪੈਣ ਦਾ ਕਰਕੇ ਨਾ।
ਉਹ ਉਧਰਲੇ ਜਿਹੜੇ ਆਪ ਜੀ ਦਰਸ਼ਨ ਕਰ ਰਹੇ, ਉਧਰ ਸਾਰਾ ਬਰੇਤਾ ਪੈ ਚੁੱਕਾ ਹੈ।
ਹਾਂਜੀ ਹਾਂਜੀ ਬਾਈ।
ਦਰਿਆ ਦਾ ਜਿਹੜਾ ਵਹਿਣ ਸਾਰਾ ਇਸ ਬੰਨੇ ਨੂੰ ਹੋ ਗਿਆ, ਦਰਿਆ ਨੇ ਆਪਣਾ ਰੁਖ ਬਦਲ ਲਿਆ।
ਅੱਛਾ ਜੀ।
ਇਸ ਬੰਨੇ ਮੇਰੇ ਖਿਆਲ ਦੇ ਵੀ ਜ਼ਿਆਦਾ ਨਹੀਂ ਤੇ 20 ਕਿੱਲੇ ਜ਼ਮੀਨ ਵੱਢ ਕੇ ਲੈ ਗਿਆ ਸਿੰਘਾਂ ਦੇ ਵਿੱਚ।
ਅੱਛਾ ਜੀ।
ਝੋਨਾ ਖਲੋਤਾ ਸੀ ਸਾਰਾ ਆੜਾ ਜਿੱਥੇ ਵਗ ਰਿਹਾ ਨਾ, ਇੱਧਰ ਝੋਨਾ ਸੀ ਤੇ ਅਗਲੇ ਬੰਨੇ ਜਾ ਕੇ ਸਾਰੇ ਢਾਹ, ਬਹੁਤ ਵੱਡੀ ਢਾਹ ਲੱਗੀ ਆ।
ਅੱਛਾ ਜੀ।
ਤੇ ਇਹ ਸੰਗਤਾਂ ਨੇ ਬੇਨਤੀ ਕੀਤੀ ਵੀ ਕੱਲ ਮਹਾਂਪੁਰਸ਼ਾਂ ਵੱਲੋਂ ਸੱਚਖੰਡ ਵਾਸੀ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਤੋਂ ਵਰਸਾਇਓ ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਬਾਬਾ ਗੁਰਨਾਮ ਸਿੰਘ ਜੀ, ਮਹਾਂਪੁਰਸ਼ਾਂ ਵੱਲੋਂ ਕੱਲ ਇੱਥੇ ਸਿੰਘ ਭੇਜੇ ਗਏ ਸੀ। 10 ਦੀ ਡਿਊਟੀ ਲਾਈ ਵੀ ਵੇਖ ਕੇ ਆਓ। ਫਿਰ ਇਹਨਾਂ ਆਖਿਆ ਵੀ ਸੰਗਤਾਂ ਭੇਜ ਕੇ ਇਹਨਾਂ ਨੋਚ ਲਾ ਕੇ ਨਾ ਦਰਿਆ ਦੇ ਵਿੱਚ ਆਵੇ, ਨੋਚ ਸ਼ੁਰੂ ਕੀਤੀ ਗਈ ਆ। ਨੋਚ ਲਾ ਕੇ ਜਿਹੜਾ ਇਹਦਾ ਵਹਿਣ ਹੈ ਨਾ ਥੋੜਾ ਵੀ ਅਗਲੇ ਬੰਨੇ ਬਰੇਤੇ ਦੀ ਕਟਿੰਗ ਕਰੂਗਾ ਤੇ ਇਧਰੋਂ ਢਾਹ ਢਾਊਗਾ। ਇਸ ਕਰਕੇ ਨੋਚ ਦੀ ਸੇਵਾ ਮਹਾਂਪੁਰਸ਼ਾਂ ਵੱਲੋਂ ਪ੍ਰਾਰੰਭ ਕੀਤੀ ਗਈ ਹੈ। ਤੇ ਅਗਲੇ ਬੰਨੇ ਵੇਖਦੇ ਇਹਨਾਂ ਜਿਹੜਾ ਪੁਰਾਣਾ ਬੰਨ ਆ ਨਾ, ਇਹ ਚਾਰ ਅਗਲੇ ਬੰਨੇ ਚਾਰ ਵਾਰਾਂ ਬੰਨ ਮਾਰਿਆ ਇਹਨਾਂ ਨੇ। ਪੁਰਾਣਾ ਢਾਹ ਕੇ ਚਾਰ ਵੱਟਾਂ ਮਾਰੀਆਂ, ਢਾਹ ਇੰਨੀ ਜ਼ਿਆਦੀ ਵੀ ਉਹ ਜਿਹੜੀ ਵੱਟ ਮਾਰਦੇ ਸੀ ਢਾਹ ਕੇ ਲੈਂਦੇ। ਭੂਰੀ ਵਾਲੇ ਮਹਾਂਪੁਰਸ਼ਾਂ ਵੱਲੋਂ ਇੱਕ ਮਹੀਨੇ ਤੇ ਇੱਥੇ ਮਸ਼ੀਨ ਦਿੱਤੀ ਵੀ ਨਗਰ ਦੇ ਵਿੱਚ ਹੀ ਆ ਉਹ ਸੇਵਾ ਚੱਲ ਰਹੀ ਵੀ ਮਸ਼ੀਨ ਲੱਗੀ, ਇੱਕ ਵੱਟ ਮਾਰੀ, ਉਹ ਖੋਰ ਲਈ ਉਹਨੇ, ਉਹਨਾਂ ਫਿਰ ਗਾਂਹ ਮਰਵਾਈ, ਉਹ ਫਿਰ ਖੋਰ ਲਈ।
ਠੀਕ ਹੈ ਜੀ।
ਤੇ ਇਸ ਕਰਕੇ ਹੁਣ ਜ਼ਮੀਨ ਦੀ ਇੰਨੀ ਕਟਿੰਗ ਕਰ ਰਹੇ ਆ ਨਾ, ਸਾਰਾ ਦਰਿਆ ਉਹ ਬੰਨੇ ਨੂੰ ਹੋ ਗਿਆ ਵਾ। ਇਸ ਕਰਕੇ ਇਹਦੇ ਵੀ ਜੋ ਸਿੱਖ ਸੰਗਤਾਂ ਨੇ ਮਹਾਂਪੁਰਸ਼ ਜਿੱਥੇ ਵੀ ਜਿਹੜਾ ਕੋਈ ਸੁਣਦਾ ਪਹੁੰਚੇ ਇੱਥੇ, ਜਿੱਥੇ ਸੰਗਤਾਂ ਨੂੰ ਲੋੜ, ਮਹਾਂਪੁਰਸ਼ਾਂ ਵੱਲੋਂ ਸੇਵਾ ਆਰੰਭ ਕੀਤੀ।
ਆਜੋ ਵੀਰੇ, ਦੇਖ ਲੈਂਦੇ ਆ।
ਭੂਰੀ ਵਾਲੇ ਮਹਾਂਪੁਰਸ਼ਾਂ ਵੱਲੋਂ ਵੀ ਮਸ਼ੀਨ ਭੇਜੀ ਗਈ ਆ, ਸੇਵਾਦਾਰ ਜਥੇਦਾਰ ਵੀ ਆਉਂਦੇ ਆ। ਤੇ ਮਹਾਂਪੁਰਸ਼ਾਂ ਵੱਲੋਂ ਸ੍ਰੀਮਾਨ ਸੰਤ ਬਾਬਾ ਘੋਲਾ ਸਿੰਘ ਜੀ, ਬਾਬਾ ਗੁਰਨਾਮ ਸਿੰਘ ਜੀ ਵੱਲੋਂ ਸੰਗਤਾਂ ਆਈਆਂ ਵਾ। ਇਸੇ ਤਰ੍ਹਾਂ ਹੀ ਚਲੋ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਕਾਰਜ ਹੋਣਾ ਵਾ। ਵਾਹਿਗੁਰੂ ਜੀ ਕਾ ਖਾਲਸਾ।
ਜ਼ਰੂਰ। ਵਾਹਿਗੁਰੂ ਫਤਿਹ ਜੀ, ਫਤਿਹ।
ਹਾਂਜੀ,
ਜ਼ਰੂਰਤ ਕਿਹੜੀ ਬਾਬਾ ਜੀ ਇੱਥੇ ਇਸ ਟਾਈਮ?
ਜ਼ਰੂਰਤ ਤੇ ਇੱਥੇ ਇਸ ਟਾਈਮ ਤਾਰ ਦੀ, ਤਾਰ ਮਹਾਂਪੁਰਸ਼ ਵੀ ਕਰਨਗੇ ਜਿਹੜੇ ਸੰਗਤਾਂ ਹੁੰਦੀਆਂ, ਕਿਉਂਕਿ ਇਹ ਇਲਾਕਾ ਬੜਾ ਫਸਲ ਬਹੁਤ ਜ਼ਿਆਦੀ ਆ।
ਤਾਰ ਚਾਹੀਦੀ ਹੈ।
ਇਹ ਧੁੰਦੇ ਦੀ ਜ਼ਮੀਨ, ਮਾਣਕ ਦੇ ਕਾ ਗਾੜੀ ਭੈਲ, ਇੱਥੋਂ ਜਿਹੜਾ ਪਾਣੀ ਪੈਂਦਾ ਸਾਰਾ ਅਗਲੇ ਬੰਨੇ ਮੁੰਡੇ ਪਿੰਡ ਤੱਕ ਜਾ ਕੇ ਨਿਕਲਣਾ। ਇਹ ਅਗਲੇ ਬੰਨੇ ਜਿੰਨੀ ਜ਼ਮੀਨ ਹੈ 10,000 ਤੋਂ ਜ਼ਿਆਦਾ ਰਕਬਾ ਹੋਊਗਾ ਜੀ, ਇੰਨੀ ਜ਼ਿਆਦਾ ਜ਼ਮੀਨ ਹੈ।
ਠੀਕ ਹੈ ਜੀ, ਠੀਕ ਹੈ। ਕਿੰਨੀ ਕਿੰਨੀ ਜ਼ਮੀਨ ਵੀਰੇ ਵਿੱਚ ਬਹਿ ਗਈ ਹੈ ਹੁਣ ਇਸ ਟਾਈਮ?
ਇਸ ਟਾਈਮ ਤੇ ਵੀਰ ਜੀ, ਇਸ ਤੁਹਾਨੂੰ ਦੱਸਿਆ ਵੀ ਆਹ ਸਾਰਾ ਝੋਨਾ ਸੀ ਇੱਥੇ,
ਆ ਸਾਰੀ ਜ਼ਮੀਨ ਸੀ ਜੀ।
ਅੱਛਾ ਜੀ।
ਆਹ ਸਾਰੀ ਜ਼ਮੀਨ ਆਪ ਜੀ ਦਰਸ਼ਨ ਕਰ ਰਹੇ ਜੀ।
ਅੱਛਾ ਜੀ।
ਅਗਲੇ ਬੰਨੇ ਤੇ ਅਗਲੇ ਬੰਨੇ ਬਾਕੀ ਦੇ ਨਗਰਾਂ ਦਾ ਬਹੁਤ ਜ਼ਿਆਦਾ ਨੁਕਸਾਨ, ਉਹ ਤੇ ਕੋਈ ਆਪਾਂ ਅੰਤ ਹੀ ਨਹੀਂ ਕਹਿ ਸਕਦੇ ਵੀ 10,000 ਦਾ ਰਕਬਾ ਜਿਹੜਾ ਵੀ ਰੁੜ ਕੇ ਜਿਹੜੀ ਜ਼ਮੀਨ ਝੋਨੇ ਗਲ ਗਏ, ਖਤਮ ਹੋ ਚੁੱਕੇ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਇਸੇ ਤਰ੍ਹਾਂ ਭੈਲ ਵੀ ਮਹਾਂਪੁਰਸ਼ਾਂ ਵੱਲੋਂ ਸੇਵਾ ਚੱਲ ਰਹੀ, ਇਸੇ ਤਰ੍ਹਾਂ ਬੰਨ ਵੱਜ ਰਹੇ ਨੇ। ਚਲੋ ਇਸੇ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਮਹਾਂਪੁਰਸ਼ ਸੀਸਾਂ ਬਖਸ਼ੇ।
ਠੀਕ ਹੈ ਬਾਈ ਜੀ, ਠੀਕ ਹੈ।
ਚਲੋ।
ਸੋ ਸੰਗਤ ਜੀ, ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਹੋ, ਤੁਹਾਡੇ ਕਮੈਂਟ ਵੀ ਆ ਰਹੇ ਆ ਵਿੱਚ ਵੀ ਬਾਈ ਨੰਬਰ ਦੇਖੋ, ਵੀ ਨੰਬਰ ਦੇ ਦਿਓ ਕੋਈ। ਇਹਨਾਂ ਦੇ ਵਿੱਚ ਨੰਬਰ ਦਿੱਤੇ ਹੋਏ ਆ ਵੀਰੇ, ਇਸ ਨੰਬਰ ਤੇ ਕੰਟੈਕਟ ਕਰ ਲਓ। ਬਾਈ ਜੀ ਉਹਨਾਂ ਨੂੰ ਤਾਰ ਚਾਹੀਦੀ ਹੈ, ਜਿੰਨੀ ਤਾਰ ਵੱਧ ਤੋਂ ਵੱਧ ਪ੍ਰੋਵਾਈਡ ਕਰਾ ਦਿਓ। ਹੁਣ ਉਹ ਸਮਾਂ ਲੰਘ ਗਿਆ ਕਿ ਆਪਾਂ ਰਾਸ਼ਨਾਂ ਦੇ ਤੋੜੇ ਭਰ ਭਰ ਲੈ ਕੇ ਆਉਂਦੇ ਸੀਗੇ, ਟਰਾਲੀਆਂ ਭਰ ਭਰ ਲੈ ਕੇ ਆਉਂਦੇ ਸੀਗੇ। ਹੁਣ ਉਹਦੀ ਜ਼ਰੂਰਤ ਨਹੀਂ ਹੈਗੀ। ਹੁਣ ਜ਼ਰੂਰਤ ਹੈਗੀ ਹੈ ਮਿੱਟੀ ਦੇ ਤੋੜੇ ਭਰ ਕੇ ਲਿਆਉਣ ਦੀ। ਇੱਥੇ ਖਾਲੀ ਤੋੜੇ ਲਿਆਓ, ਇੱਥੇ ਤੁਸੀਂ ਤਾਰ ਲਿਆਓ ਜਿੰਨੀ ਲਿਆ ਸਕਦੇ ਹੋ, ਕਿਉਂਕਿ ਇੱਥੇ ਬਹੁਤ ਸਾਰੇ ਮਹਾਂਪੁਰਸ਼ ਸੇਵਾ ਕਰਾ ਰਹੇ ਨੇ। ਬਾਕੀ ਆ ਸਾਡੇ ਸਾਰੇ ਭਰਾ ਜਿਹੜੇ ਹੈਗੇ ਨੇ, ਇੱਥੇ ਲਗਾਤਾਰ ਸੇਵਾ ਚੱਲ ਰਹੀ ਆ। ਸੋ ਲਗਾਤਾਰ ਪਿਛਲੇ 1 ਮਹੀਨੇ ਤੋਂ ਡੇਰਾ ਬਾਬਾ ਨਾਨਕ ਹੋ ਗਿਆ, ਸੁਲਤਾਨਪੁਰ ਲੋਧੀ ਹੋ ਗਿਆ, ਉਹਨਾਂ ਇਲਾਕਿਆਂ ਦੀਆਂ ਵੀਡੀਓ ਦੇਖ ਰਹੇ ਸੀ, ਪਰ ਇਸ ਇਲਾਕੇ ਦੀ ਵੀਡੀਓ ਨਹੀਂ ਕਿਸੇ ਨੇ ਛੇਤੀ ਪਾਈ, ਤੇ ਜੇ ਪਾਈ ਵੀ ਹੈ ਤਾਂ ਸ਼ਾਇਦ ਪਹੁੰਚੀ ਨਹੀਂ ਸੰਗਤ ਤੱਕ। ਸੋ ਸਾਰੀ ਸੰਗਤ ਨੂੰ ਵੀ ਬੇਨਤੀ ਆ, ਜਿੰਨਾ ਹੋ ਸਕਦਾ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਵੀਰੇ ਉਹਨਾਂ ਨੂੰ ਜਿਹੜੀ ਇੱਥੇ ਜ਼ਰੂਰਤ ਹੈਗੀ ਆ, ਉਹ ਆਪਦਾ ਇੱਥੇ ਜਿਹੜਾ ਹੈਗਾ ਸਮਾਨ ਪਹੁੰਚਦਾ ਕਰ।
ਦੀ ਬੰਨ ਦੀ ਸੇਵਾ ਵਾ, ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਦੇ ਕੋਲ ਪਿੰਡ ਆ ਧੁੰਦਾ, ਉੱਥੇ ਚੱਲ ਰਹੀ ਆ ਜੀ। ਇਹ ਤਕਰੀਬਨ ਤਕਰੀਬਨ ਡੇਢ ਮਹੀਨੇ ਦੇ ਲਾਗੇ ਪਾਸੇ ਹੋ ਗਿਆ ਇੱਥੇ ਸਿੰਘਾਂ ਲੱਗਿਆਂ ਨੂੰ। ਪੈਸਾ ਵੀ ਬਹੁਤ ਲੱਗਾ, ਮਸ਼ੀਨਰੀ ਵੀ ਬਹੁਤ ਲੱਗੀ, ਪਰ ਇਹਨੇ ਕੋਈ ਦਰਿਆ ਨੇ ਵਸ ਜਾਣ ਨਹੀਂ ਦਿੱਤੀ। ਹੁਣ ਕੋਈ ਲਗਭਗ 10 ਕਿੱਲਿਆਂ ਦਾ ਬੰਨ੍ਹ ਆ ਜਿਹੜਾ ਢਹਿ ਗਿਆ। ਜੇ ਬੰਨ੍ਹ ਬੱਝੂਗਾ ਤੇ ਫੇਰ ਕਣਕ ਬੀਜੀ ਜਾਊਗੀ ਜੀ।
ਜ਼ਰੂਰਤ ਦੱਸ ਦਿਓ ਬਾਬਾ ਜੀ, ਕਿਹੜੀ ਚੀਜ਼ ਦੀ ਲੋੜ ਹੈ ਇੱਥੇ?
ਜ਼ਰੂਰਤ ਹੈ ਜੀ ਖਾਲੀ ਤੋੜਿਆਂ ਦੀ, ਸੰਗਤ ਦੀ ਤੇ ਤਾਰ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ,
ਸੋ ਵੀਰੋ, ਤੁਸੀਂ ਦੇਖ ਸਕਦੇ ਹੋ, ਇਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ ਜਿਹੜੇ ਇੰਨੇ ਦੁੱਖ ਦੀ ਘੜੀ ਦੇ ਵਿੱਚ ਆਪਦੇ ਘਰ-ਬਾਰ ਛੱਡ ਕੇ ਆਪਦਾ ਦਿਨ ਰਾਤ ਇੱਕ ਕੀਤਾ ਹੋਇਆ ਆ। ਤੁਸੀਂ ਦੇਖ ਸਕਦੇ ਹੋ ਕਿੱਦਾਂ ਵੀਰੇ ਹੋਣੀ ਆਪ ਸਾਰੇ ਸੇਵਾ ਕਰਨ ਲੱਗੇ ਹੋਏ ਆ। ਇਸ ਇਲਾਕੇ ਦੇ ਵਿੱਚ ਵੀ ਸਾਰਾ ਆ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਦਰਿਆ ਦੇ ਮਤਲਬ ਇਹ ਉਹ ਖੇਤ ਸੀ, ਇੱਥੇ ਫਸਲ ਬੀਜੀ ਹੋਈ ਸੀ, ਪਰ ਹੁਣ ਉਹ ਸਾਰੀ ਦੀ ਸਾਰੀ ਫਸਲ ਜਿਹੜੀ ਹੈਗੀ ਉਹ ਢਹਿ ਕੇ ਇਸ ਟਾਈਮ ਦਰਿਆ 'ਚ ਕਨਵਰਟ ਹੋ ਗਈ। ਹਾਂਜੀ, ਠੀਕ ਹੈ ਜੀ।
ਪਿਛਲੇ ਸਾਲ ਆਹ ਬੰਨ ਸੀ, ਪਹਿਲਾਂ ਇਹ ਢੱਠਾ, ਫਿਰ ਸੰਗਤ ਨੇ ਆਹ ਬੱਧਾ ਇੱਕ।
ਹਾਂਜੀ, ਅੱਛਾ ਜੀ।
ਹੁਣ ਤੁਸੀਂ ਹਿਸਾਬ ਲਾ ਲਓ ਕਿ ਇਹ ਵੀ ਬੰਨ ਜਿਹੜਾ ਪਿਛਲੇ 10 ਦਿਨਾਂ ਤੋਂ ਤਕਰੀਬਨ ਤਕਰੀਬਨ 20 ਕਿੱਲੇ ਜ਼ਮੀਨ ਇਹਦੀ ਦਰਿਆ ਦੇ ਵਿੱਚ ਚਲ ਗਈ।
ਸੋਚੋ ਜੀ ਵੀਰੇ, ਸੁਣੋ ਗੱਲ ਬਾਬਾ ਜੀ ਦੀ ਵੀ 20 ਕਿੱਲੇ ਜ਼ਮੀਨ ਜਿਹੜੇ ਹੈਗੀ ਆ ਇਹ।
ਹੁਣ ਦੋ ਬੰਨ ਢਾਤੇ ਨੇ ਜਿਹੜੇ ਲੋਕਾਂ ਵੱਲੋਂ ਬੱਧੇ, ਇੱਕ ਆਹ, ਇੱਕ ਆਹ ਜਿਹੜਾ।
ਸੋ ਸੰਗਤ ਜੀ, ਬੇਨਤੀ ਆ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹੁਣ ਲੋਕਾਂ ਨੂੰ ਸ਼ਾਇਦ ਇਹ ਲੱਗ ਰਿਹਾ ਸੀ, ਲੋਕਾਂ 'ਚ ਸੁਨੇਹਾ ਪਹੁੰਚਿਆ ਸੀ ਸੰਗਤ ਦੇ ਵਿੱਚ ਕਿ ਭਾਈ ਸਾਰਾ ਕੁਝ ਠੀਕ ਹੋ ਗਿਆ, ਪਾਣੀ ਥੱਲੇ ਲੱਥ ਗਿਆ ਆ, ਪਰ ਬਾਈ ਜੀ ਦੱਸਿਆ ਕਿ ਹੁਣ ਕੁਝ ਦਿਨਾਂ ਦੇ ਵਿੱਚ ਹੀ ਇਹਨੇ ਦੋ ਬੰਨ ਢਾਹ ਕੇ ਲਗਭਗ 20 ਕਿੱਲੇ ਜਿਹੜੇ ਜ਼ਮੀਨ ਦੇ ਸੀਗੇ ਉਹ ਸਾਰੇ ਵਿੱਚ ਵਹਿ ਗਏ ਨੇ ਪਾਣੀ ਦੇ। ਸੋ ਸਾਰੀ ਸੰਗਤ ਨੂੰ ਬੇਨਤੀ ਆ, ਇਹਨਾਂ ਸਿੰਘਾਂ ਦੇ ਹੌਸਲੇ ਬੁਲੰਦ ਨੇ, ਸੇਵਾ ਚੱਲ ਰਹੀ ਆ। ਜਿਹੜਾ ਸਮਾਨ ਦੀ ਜਿਹੜੀ ਜ਼ਰੂਰਤ ਇੱਥੇ ਹੈਗੀ ਆ ਉਹ ਨੰਬਰ ਵਿੱਚ ਲਿਖਾਏ ਹੋਏ ਨੇ ਜੀ, ਫੋਨ ਕਰਕੇ ਵੀਰੇ ਹੁਣਾਂ ਕੋਲੇ ਸਿੱਧੀ ਇੱਥੇ ਸੇਵਾ ਭੇਜ ਦਿਓ। ਤਾਰ ਚਾਹੀਦੀ ਆ, ਖਾਲੀ ਤੋੜੇ ਚਾਹੀਦੇ ਆ, ਜਿਹਨੂੰ ਕੁਝ ਇਲਾਕਿਆਂ ਦੇ ਵਿੱਚ ਗੱਟੇ ਕਿਹਾ ਜਾਂਦਾ ਆ, ਸੀਮਟ ਦੇ ਖਾਲੀ ਗੱਟੇ। ਸਤਿ ਸ਼੍ਰੀ ਅਕਾਲ। ਸੋ ਵੀਰੇ ਹੁਣਾਂ ਨੂੰ ਜੀ ਕੁਝ ਜੈਕਟਾਂ ਵੀ ਪਹੁੰਚਦੀਆਂ ਕਰ ਦਿਓ, ਜਿਹੜੀਆਂ ਜਦੋਂ ਸੇਵਾਦਾਰ ਸੇਵਾ ਕਰਦੇ ਹੁੰਦੇ ਆ ਥੋੜਾ ਪਤਾ ਲੱਗਦਾ ਰਹਿੰਦਾ ਹੈ ਕਿ ਬਾਈ ਹੁਣੀ ਸੇਵਾ ਕਰਦੇ ਪਏ ਆ ਜੀ।
ਨਹੀਂ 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 ਨਹੀਂ, ਪਾਣੀ 'ਚ ਤਰਨਾ ਜਾਂ।
ਸੋ ਅੱਛਾ, ਪਾਣੀ 'ਚ ਤਰਨ ਵਾਲੀਆਂ, ਹਾਂ ਹਾਂ ਠੀਕ ਆ। ਲਾਈਫ ਜੈਕਟ ਵੀ ਚਾਹੀਦੀਆਂ ਨੇ, ਕੋਈ ਨਾ। ਸੋ ਸੰਗਤ ਜੀ, ਆ ਵੀਰੇ ਹੋਣੀ ਜਿਹੜੇ ਆਪ ਬਾਈ ਉੱਥੇ ਸੇਵਾ ਕਰਨ ਲੱਗੇ ਹੋਏ ਆ, ਜਿਹੜੇ ਖੁਦ ਪਾਣੀ 'ਚ ਉਤਰ ਕੇ ਜਾ ਕੇ ਜਿਹੜੇ ਇੱਥੇ ਤੋੜੇ ਸਿੱਟਦੇ ਨੇ। ਬਹੁਤ ਡਰ ਵੀ ਹੁੰਦਾ ਆ, ਆਪਣੀ ਜ਼ਿੰਦਗੀ ਨੂੰ ਜੋਖਮ 'ਚ ਲਾ ਕੇ ਬਾਈ ਹੋਣੀ ਉੱਥੇ ਸੇਵਾ ਕਰਦੇ ਨੇ। ਬਾਈ ਕਹਿ ਕੇ ਗਏ ਨੇ ਕਿ ਬਾਈ ਯਾਰ ਜੈਕਟਾਂ ਦੀ ਸੇਵਾ ਹੋ ਜੇ ਤਾਂ ਬਾਹਲੀ ਵਧੀਆ। ਸੋ ਵੀਰੇ ਤੁਸੀਂ ਦੱਸ ਦਿਓ ਕਿੰਨੀਆਂ ਕੁ ਜੈਕਟਾਂ ਚਾਹੀਦੀਆਂ, ਅਸੀਂ ਉੱਦਾਂ ਵੀ ਕਿਸੇ ਨੂੰ ਬੇਨਤੀ ਕਰ ਦਿਆਂਗੇ। ਠੀਕ ਆ, ਲਾਈਫ ਜੈਕਟਾਂ ਜਿਹੜੀਆਂ ਹੈਗੀਆਂ ਤੁਹਾਨੂੰ ਕੋਈ ਗੱਲ ਨਹੀਂ ਵੀਰੇ। ਸੋ ਸੰਗਤ ਜੀ, ਇਹਨਾਂ ਨੂੰ ਲਾਈਫ ਜੈਕਟਾਂ ਦੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤ ਆ। ਜਿਹੜੇ ਮੇਰੇ ਕਹੇ NGO ਵਾਲੇ ਭਰਾਵਾਂ ਨੇ ਖਰੀਦੀਆਂ ਵਾ, ਹੁਣ ਉਹਨਾਂ ਨੂੰ ਲੋੜ ਨਹੀਂ, ਕਿਉਂਕਿ ਉਦੋਂ ਜਦੋਂ ਕਿਸ਼ਤੀਆਂ ਚਲਾਉਣੀਆਂ ਸੀ ਉਦੋਂ ਉਹਨਾਂ ਨੂੰ ਲੋੜ ਪਈ ਸੀ, ਉਹਨਾਂ ਨੇ ਲਈਆਂ ਹੋਣੀਆਂ। ਜੇ ਉਹਨਾਂ ਕੋਲੇ ਵੀ ਪਈਆਂ ਉਹ ਵੀ ਇੱਥੇ ਬਾਈ ਹੋਣਾਂ ਕੋਲੇ ਭੇਜ ਸਕਦੇ ਆ ਜੀ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ।